ਸਰਬਲ ਬਲਦੇਵ ਸਿੰਘ ਸਿਰਸਾ ਨੂੰ ਲੈ ਕਿੰਦਾ ਦੀ ਹੈ ਕੰਡੀਸ਼ਨ ਹ ਸudar ਬਲਦੇਵ ਸਿੰਘ ਸਰਸਾ ਨੂੰ ਇੱਥੇ ਅਜ ਰਜਿੰਦਰਾ ਹਸਪੀਟਲ ਲਿਆਂਦਾ ਗਿਆ ਐਮਰਜੈਂਸੀ ਚ ਦਾਖਲ ਨੇ ਬਿਲਕੁਲ ਠੀਕ ਨੇ ਇੱਕ ਵਾਰ ਇਹਨਾਂ ਨੂੰ ਹਾਰਟ ਐਟੈਕ ਦੇ ਸਿੰਪਟਮ ਸੀਗੇ ਜੇ ਸਬੰਧ ਚ ਮੈਂ ਤੇ ਐਸ ਐਚਓ ਸਿਵਲ ਲੈਨ ਪਹਿਲਾਂ ਹੀ ਮਾਨ ਜੋਗ ਐਸ ਐਸਪੀ ਸਾਡੇ ਡਾਇਰੈਕਸ਼ਨ ਤੇ ਇੱਥੇ ਪਹੁੰਚ ਗਏ ਸੀਗੇ ਜੇ ਇਹਨਾਂ ਦਾ ਹੁਣ ਐਮਰਜੈਂਸੀ ਚ ਇਲਾਜ ਕੀਤਾ ਜਾ ਰਿਹਾ ਜੋ ਮੈਡੀਕਲ ਟਰੀਟਮੈਂਟ ਆ ਉਹ ਵਹੀਆ ਕਰਾਇਆ ਜਾ ਰਿਹਾ ਤੁਸੀਂ ਮਿਲਿਓ ਕਿੰਦਾ ਦਾ ਕੰਡੀਸ਼ਨ ਦੱਸੀ ਜਾ ਰਹੀ ਹੈ ਡਾਕਟਰ ਵਾਲੇ ਹਾਲ ਦੀ ਘੜੀ ਬਿਲਕੁਲ ਠੀਕ ਨੇ ਹਾਲ ਦੀ ਘੜੀ ਜੀ ਜਿਹੜੀ ਸਿਚੁਏਸ਼ਨ ਹੈ ਉਹ ਸਥਿਰ ਹੈ ਬਾਕੀ ਹੁਣ ਐਮਰਜੈਂਸੀ ਚ ਉਪਚਾਰ ਚੱਲ ਰਿਹਾ ਹੈ ਸਰ ਲੱਗਦਾ ਹੈ ਅਨ ਅਬਜ਼ਰਵੇਸ਼ਨ ਰੱਖਿਆ ਜਾਵੇਗਾ ਕਾਉਂਟਰ ਅਬਜ਼ਰਵੇਸ਼ਨ ਰੱਖਿਆ ਜਾਵੇਗਾ ਜੀ ਬਾਕੀ ਤਾਂ ਹੁਣ ਡਾਕਟਰ ਜੀ ਡਿਊਟੀ ਡਾਕਟਰਸ ਨੇ ਉਹ ਡਿਸੀਜਨ ਲੈਣਗੇ ਇੱਕ ਵਾਰ ਤਾਂ ਇਹ ਚੈੱਕ ਉਹਨਾਂ ਦਾ ਹੁਣ ECG ਕੀਤਾ ਗਿਆ ਠੀਕ ਕੀ ਆ ਜਾਈਏ ਚਲ ਕੀ ਨਾਮ ਹੈ ਨਯਾ ਜੀ ਹਰਦੇਵ ਸਿੰਘ ਗੁਰਦਾਸਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਅੱਜ ਅਸੀਂ ਖਨੋਰੀ ਬਾਰਡਰ ਤੇ ਮਹਾਪੰਚਾਇਤ ਜਿਹੜੀ ਹੋ ਰਹੀ ਹੈ 12 ਫਰਵਰੀ ਨੂੰ ਕਿਉਂਕਿ 13 ਫਰਵਰੀ ਨੂੰ ਤਰਨਾਂ ਲੱਗਾ ਸੀ 12 ਫਰਵਰੀ ਨੂੰ ਅਜੇ 1 ਸਾਲ ਹੋ ਗਿਆ ਜਿੱਥੇ ਮਹਾਪੰਚਾਇਤ ਸੀਗੀ ਬਲਦੇਵ ਸਿੰਘ ਸਿਰਸਾ ਜੀ ਉੱਥੇ ਆਮ ਲੋਕ ਇਹਨਾਂ ਨੂੰ ਮਿਲ ਰਹੇ ਸਨ ਅਚਾਨਕ ਇਹਨਾਂ ਦੇ ਦਰਦ ਆਈ ਹੈ ਛਾਤੀ 'ਚ ਤੇ ਨਾਲ ਹੀ ਇਹਨਾਂ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੈ ਪੇਟ ਤੋਂ ਥੱਲੇ ਉਹ ਸੁੰਨ ਹੋ ਗਿਆ ਜਿੱਥੇ ਜਿਹੜੀ ਡਾਕਟਰਾਂ ਦੀ ਟੀਮ ਹੈ ਉੱਥੇ ਬੈਠੀ ਹੈ ਉਹਨਾਂ ਨੇ ਚੈੱਕਅਪ ਕੀਤਾ ਹੈ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਪ੍ਰੋਬਲਮ ਆਈ ਹੈ ਕਿ ਬਲੌਕੇਜ ਆਈ ਹੈ ਉਹਨਾਂ ਨੇ ਉੱਥੋਂ ਆਪਣਾ ਟ੍ਰੀਟਮੈਂਟ ਕੀਤਾ ਜਿਹਦੇ ਤੋਂ ਕੋਈ ਫਰਕ ਨਹੀਂ ਜ਼ਿਆਦਾ ਲੱਗਾ ਉਹਨਾਂ ਨੇ ਉਸੇ ਮੌਕੇ ਇਹਨਾਂ ਨੇ रेफर ਕੀਤਾ ਉਹਨਾਂ ਦਾ ਰਜਿੰਦਰਾ ਹਸਪੀਟਲ ਮੈਨੂੰ ਜਦੋਂ ਦਰਦ ਉੱਠਿਆ ਸੀ ਇਹ ਤਕਰੀਬਨ ਹੁਣ ਤੋਂ 1.5 ਘੰਟੇ ਪਹਿਲਾਂ 1 ਘੰਟਾ ਪਹਿਲਾਂ ਇਹ ਪਹਿਲਾਂ ਵੀ ਇਹ ਸ਼ਿਕਾਇਤ ਸੀ ਨਾ ਹਾਂ ਅੱਜ ਤੋਂ ਕੋਈ 2 ਵੀਕ ਦਿਨ ਪਹਿਲਾਂ ਇਹ ਸ਼ਿਕਾਇਤ ਆਈ ਸੀ ਜਿਹਦੀ ਉਹਨਾਂ ਦਾ ਦਵਾਈ ਚੱਲ ਰਹੀ ਸੀ ਪਰ ਅਚਾਨਕ ਅੱਜ ਦਰਦ ਜਿਹੜੀ ਆ ਉਸ ਦਿਨ ਤੋਂ ਲੈ ਕੇ ਬਾਅਦ ਚ ਠੀਕ ਰਹੇ ਨੇ ਅੱਜ ਅਚਾਨਕ ਜਿਹੜੀ ਦਰਦ ਆਈ ਹੈ ਉਹਦੇ ਤੇ ਰਜਿੰਦਰਾ ਹਸਪੀਟਲ ਉਹਨਾਂ ਨੂੰ ਐਡਮਿਟ ਕੀਤਾ ਜਿੱਥੇ ਅਸੀਂ ਲੈ ਕੇ ਆਏ ਹਾਂ ਉਹ ਡਾਕਟਰਾਂ ਦੀ ਟੀਮ ਜਿਹੜੀ ਆ ਉਹਨਾਂ ਦਾ ਚੈੱਕਅਪ ਕਰਨ ਲੱਗੀ ਆ ਕਿ ਦੇਖੋ ਕਿਵੇਂ ਦਾ ਚੈੱਕਅਪ ਕਰਦੀ ਆ ਉਹ ਸਰਕਾਰ ਦੀ ਕੀ ਇਹ ਕਰਦੀ ਆ ਕਿਵੇਂ ਕਰਦੇ ਆ ਡਾਕਟਰ ਸਾਹਿਬ ਤਾਂ ਦੌੜ ਭੱਜ ਕਰ ਰਹੇ ਨੇ ਜੋ ਇੱਥੇ ਟ੍ਰੀਟਮੈਂਟ ਹੋਊਗਾ ਉਹ ਤੋਂ ਬਾਅਦ ਤੁਸੀਂ ਗੱਲਬਾਤ ਕੀਤੀ ਕੰਡੀਸ਼ਨ ਕੀ ਕਹਿੰਦੇ ਡਾਕਟਰ ਡਾਕਟਰ ਸਾਹਿਬ ਅਜੇ ਕੋਈ ਗੱਲਬਾਤ ਨਹੀਂ ਹੋਈ ਹੈ ਜੇ ਤਾਂ ਉਹਨਾਂ ਨੂੰ ਅੰਦਰ ਅਸੀਂ ਆਰਾਮ ਲਈ ਲੰਮੇ ਪਾਇਆ ਉਹ ਡਾਕਟਰ ਸਾਹਿਬ ਚੈੱਕ ਅਪ ਕਰਦੇ ਆ ਉਹ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਪਰ ਉਹ ਅਜੇ ਤੱਕ ਜਦੋਂ ਉੱਥੋਂ ਚੱਲੇ ਆ ਸਮਾਣੇ ਤੋਂ ਪਿੱਛੇ ਉਹ ਕਹਿ ਰਹੇ ਸੀ ਕਿ ਮੇਰੇ ਛਾਤੀ ਦੀ ਦਰਦ ਜਿਹੜੀ ਉਹ ਵੱਧ ਰਹੀ ਹੈ ਪਹਿਲਾਂ ਸਮਾਣੇ ਰੁਕਣ ਲੱਗੇ ਸਾਂ ਫਿਰ ਨਹੀਂ ਰੁਕੇ ਹੁਣ ਇੱਥੇ ਆ ਗਏ ਹੁਣ ਇੱਥੇ ਆ ਕੇ ਪਤਾ ਲੱਗਦਾ ਡਾਕਟਰ ਸਾਹਿਬ ਦੀ ਵੀ ਕੋਈ ਫੈਮਿਲੀ ਵੀ ਨਾ ਲ ਉਹਨਾਂ ਦੇ ਬੇਟੇ ਨਾਲ ਗੱਲ ਹੋਈ ਹੈ ਪਰ ਬੇਟੇ ਨੂੰ ਦੱਸਿਆ ਵੀ ਉਹਨਾਂ ਦੀ ਸਿਹਤ ਜਿਹੜੀ ਹੈ ਚਲੋ ਠੀਕ ਹੈ ਕੋਈ ਨਹੀਂ ਕਿ ਕਿਹਦਾ ਕੇਂਦਰ ਸਰਕਾਰ ਵੱਲੋਂ ਖਨੋਰੀ ਤੇ ਸੰਭੂ ਦੇ ਜੇ ਕਿਸਾਨ ਤਕਲੀਫ ਤੇ ਵੀ ਆ ਰਹੇ ਕਈ ਕਿਸਾਨਾਂ ਨੂੰ ਜ਼ਖਮੀ ਵੀ ਹੋਇਆ ਕਈ ਮੌਤ ਵੀ ਹੋ ਚੁੱਕੇ ਆ ਲੇਕਿਨ ਕੇਂਦਰ ਸਰਕਾਰ ਗੱਲਬਾਤ ਕਰਨੀ ਆ ਮੰਗਾ ਪੂਰੀਆਂ ਨਹੀਂ ਕਰਨੀ ਆ ਕੀ ਦੇ ਕਿਦਾਂ ਦੇਖ ਲੋ ਇਹਦਾ ਇੱਕ ਮਤਰਾਈ ਮਾਲਾ ਸਲੂਕ ਸਾਡੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਨਾਲ ਭਾਰ ਦੇ ਕਿਸਾਨਾਂ ਨਾਲ ਮਤਰਾਈ ਮਾਲਾ ਸਲੂਕ ਕਰ ਰਹੇ ਜਿੱਥੇ ਸਾਡੇ ਕਈ ਕਿਸਾਨਾਂ ਨੂੰ ਕਈ ਇੰਜੀਨੀਅਰ ਵੀ ਆਈਆਂ ਕਈ ਸ਼ਹੀਦ ਵੀ ਹੋ ਗਏ ਨੇ ਉੱਥੇ ਔਰ ਜਿਹੜਾ ਅੱਜ ਮਾਹੌਲ ਉੱਥੇ ਬਣਿਆ ਹੋਇਆ ਬੜਾ ਹੀ ਤਣਾਅਪੂਰਨ ਮਾਹੌਲ ਬਣ ਗਿਆ ਜਦੋਂ ਸਿਰਸਾ ਸਾਹਿਬ ਦੀ ਇਹੋ ਜੀ ਹਾਲਤ ਹੋ ਕੇ ਦੇਖਣ ਨੂੰ ਮਿਲਦੀ ਰਹੀਆਂ ਆਨ ਬੰਦੇ ਜੀ ਦੇਖੋ ਅਨ ਅੱਜ ਦੀ ਮਹਾ ਪੰਚਾਇਤ ਦੇ ਵਿੱਚ ਜੋ ਵੀ ਉੱਥੇ ਫੈਸਲੇ ਹੁੰਦੇ ਨੇ ਉਸ ਤੋਂ ਬਾਅਦ ਜੋ ਅਗਲਾ ਫੈਸਲਾ ਆਊਗਾ ਉਹ ਤੇ ਆਪਾਂ ਸਾਰਾ ਤਾਂ ਵੀ ਮੀਡੀਆ ਪੰਚਾਇਤ ਦੀ ਗੱਲ ਕਰਦੇ ਕਿਹੜੇ ਕਿਹੜੇ ਕਿਸਾਨ ਆਗੂ ਵੱਡੇ ਆਗੂ ਜਿਹੜੀਆਂ ਸ਼ੁਰੂ ਤੋਂ ਪਿਛਲੇ 1 ਸਾਲ ਤੋਂ ਕਿਸਾਨ ਆਗੂ ਜਿਹੜੇ ਉੱਥੇ ਬੈਠੇ ਨੇ ਅੱਜ ਉਹ ਤਕਰੀਬਨ ਸਾਰੇ ਫੇਰ ਦੁਬਾਰਾ ਉੱਥੇ ਆਪੋ ਆਪਣੇ ਰੈਗੂਲਰ ਹੀ ਚੱਲ ਰਹੇ ਨੇ ਪਰ ਅੱਜ ਉਹ ਆਪੋ ਆਪਣੇ ਵੱਧ ਤੋਂ ਵੱਧ ਜਥੇ ਲੈ ਕੇ ਉੱਥੇ ਪਹੁੰਚ ਰਹੇ ਨੇ ਉੱਥੇ ਕਿਸਾਨਾਂ ਨੂੰ ਦੱਸਿਆ ਜਾਊਗਾ ਵੀ ਐਵੇਂ ਦੀ ਰਣਨੀਤੀ ਬਣੂਗੀ ਐਵੇਂ ਦੀ ਹੋਊਗੀ ਪਰ ਉਸ ਤੋਂ ਅੱਗੇ ਜਿਹੜਾ ਨਵਾਂ ਫੈਸਲਾ ਆਊਗਾ ਉਹ ਕੀ ਹੁੰਦਾ ਉਹ ਅੱਜ ਸ਼ਾਮ ਨੂੰ ਪਤਾ ਲੱਗੇ ਠੀਕ ਹੈ